ਜਿਹੜੇ ਕਹਿ ਦਿੰਦੇ ਨਾ ਨਹੀਂ ਜੀ ਗਾਉਣਾ ਤੋਤਾ ਰਟਨ ਹੈ, ਉਹ ਧਿਆਨ ਨਾਲ ਸਮਝਿਓ, ਬਿਨਾਂ ਗਾਏ ਤੋਂ ਅੰਦਰ ਟਿਕਦਾ ਹੀ ਨਹੀਂ ਹੈ। ਜਾਂ ਗਾ ਲੈ ਜਾਂ ਉਹਦੀ ਯਾਦ ਸਦਾ ਅੰਦਰ ਬਿਠਾ। ਹੁਣ ਅੰਦਰ ਉਹੀ ਬੈਠੇਗਾ ਜਿਹਨੂੰ ਗਾਵਾਂਗੇ। ਇਹੀ ਕਹਿੰਦਾ ਦੋ ਰਸਤੇ ਨੇ ਪਰਮਾਤਮਾ ਨੂੰ ਪਾਉਣ ਦੇ, ਹੋਰ ਕੋਈ ਰਾਹ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦ ਕਾਮ। ਜਿਹੜਾ ਮਹਾਪੁਰਸ਼ ਹੈ, ਸੰਤ ਹੈ, ਉੱਠਦਿਆਂ ਬਹਿੰਦਿਆਂ ਲੇਟਿਆਂ ਇੱਕੋ ਹੀ ਕੰਮ ਕਰਦਾ ਹੈ, ਉਹ ਹੈ ਪਰਮਾਤਮਾ ਦਾ ਨਾਮ ਜਪਣਾ। ਪਹਿਲਾਂ ਜਪਣ ਦੀ ਗੱਲ ਕਰਾਂਗਾ ਮੈਂ। ਊਠਤ ਬੈਠਤ ਹਰ ਹਰ ਗਾਈਐ, ਜਿਸ ਸਿਮਰਤ ਵਰ ਨਿਹਚਲ ਪਾਈਐ। ਫਿਰ ਸਿਮਰਨ ਦੀ ਗੱਲ ਆ ਜਾਂਦੀ ਹੈ। ਕਹਿੰਦੇ ਗਾਓ, ਮਨ ਵਿੱਚ ਧਿਆਓ। ਹੁੰਦਾ ਕੀ ਹੈ? ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ, ਜਨ ਨਾਨਕ ਗੁਰਮੁਖ ਹਰ ਲਹੀਐ। ਜਿਨ੍ਹਾਂ ਵੀ ਅੱਜ ਤੱਕ ਰੱਬ ਨੂੰ ਲਹੀਐ, ਪਾਇਆ ਹੈ, ਫੜਿਆ ਹੈ, ਉਹਨਾਂ ਜਾਂ ਧਿਆ ਕੇ ਪਾਇਆ ਹੈ ਤੇ ਜਾਂ ਗਾ ਕੇ ਪਾਇਆ ਹੈ। ਤੋ ਜਿਹਨੇ ਪਾਇਆ ਹੈ ਉਹ ਹੈ ਸੰਤ। ਜਿਹਨੇ ਨਹੀਂ ਪਾਇਆ, ਠੀਕ ਹੈ, ਧਾਰਮਿਕ ਲਿਬਾਸ ਉਹ ਧਾਰਦਾ ਹੈ, ਤੁਸੀਂ ਉਹਦਾ ਅਦਬ ਕਰਦੇ ਹੋ, ਉਹ ਅਭਿਲਾਖੀ ਹੈ, ਪਰਮਾਰਥ ਦੇ ਰਸਤੇ ਤੇ ਚੱਲ ਰਿਹਾ ਹੈ, ਹੋ ਸਕਦਾ ਕੱਲ੍ਹ ਨੂੰ ਪਹੁੰਚ ਜਾਵੇ, ਪਰ ਹਰੇ ਪਹੁੰਚਿਆ ਨਹੀਂ ਹੈ। ਤੋ ਇਹਦਾ ਮਤਲਬ ਇਹ ਨਹੀਂ ਵੀ ਜੇ ਕੋਈ ਨਹੀਂ ਪਹੁੰਚਿਆ ਉਹਦੀ ਬਦਖੋਈ ਕਰੀਏ, ਤੇ ਜੇ ਕੋਈ ਪਹੁੰਚ ਗਿਆ ਹੈ ਉਹਦੀ ਵਡਿਆਈ ਆਪਾਂ ਕਰਨੀ ਹੈ, ਗੁਰੂ ਦਾ ਹੁਕਮ ਹੈ। ਪਰ ਇਹ ਹੁਕਮ ਨਹੀਂ ਹੈ ਕਿਸੇ ਦੀ ਨਿੰਦਾ ਕਰੋ। ਹਜੇ ਪਾਂਧੀ ਹੋ ਸਕਦਾ, ਰਾਹੀ ਹੋ ਸਕਦਾ ਹੈ, ਕਦੇ ਨਾ ਕਦੇ ਮੰਜ਼ਲੇ ਮਕਸੂਦ ਤੇ ਪਹੁੰਚੇਗਾ। ਪਰ ਜਿਹੜਾ ਪਹੁੰਚਿਆ ਹੈ ਉਹ ਸਾਗਰ ਦਾ ਹੀ ਰੂਪ ਹੈ, ਉਹ ਮਹਾਂਪੁਰਸ਼ ਹੈ, ਉਹ ਸੰਤ ਹੈ। ਹੁਣ ਇੱਥੇ ਉੱਠਦਿਆਂ ਬਹਿੰਦਿਆਂ ਸੁੱਤਿਆਂ ਦੀ ਗੱਲ ਹੈ। ਇਹ ਤੇ ਗੱਲ ਮੰਨਣ ਚ ਆ ਗਈ ਵੀ ਉੱਠ ਕੇ ਵੀ ਕੋਈ ਗਾ ਸਕਦਾ ਹੈ, ਬੈਠਾ ਵੀ ਗਾ ਸਕਦਾ, ਸੁੱਤਿਆਂ ਕਿਵੇਂ ਕੋਈ ਗਾਉਂਦਾ ਹੈ? ਹੁਣ ਵੇਖੋ, ਜੋ ਤੁਸੀਂ ਸਾਰੀ ਦਿਹਾੜੀ ਚਿਤਵਣੀਆਂ ਚਿਤਵੋਗੇ, ਬਚਨ ਬਲਾਸ ਕਰੋਗੇ, ਉਹੀ ਸੁਪਨਾ ਆ ਜਾਂਦਾ ਬੰਦੇ ਨੂੰ। ਜਿਹੜਾ ਸਾਰੀ ਦਿਹਾੜੀ ਕਾਮੁਕ ਬਾਤਾਂ ਪਾਉਂਦਾ ਹੈ, ਇਸਤਰੀ ਦਾ ਸੁਪਨਾ ਆਵੇਗਾ। ਰਾਜ ਭਾਗ ਦੀਆਂ ਬਾਤਾਂ ਪਾਉਂਦਾ ਹੈ, ਤਖਤ ਦਾ ਸੁਪਨਾ ਆਵੇਗਾ। ਪੈਸੇ ਵਿੱਚ ਗਲਤਾਨ ਹੈ, ਨੋਟਾਂ ਦਾ ਸੁਪਨਾ ਆਵੇਗਾ। ਇਦਾਂ ਹੀ ਜਿਹੜਾ ਬਹਿੰਦਿਆਂ ਉੱਠਦਿਆਂ ਵਾਹਿਗੁਰੂ ਦੇ ਗੀਤ ਗਾਉਂਦਾ ਹੈ, ਉਹਦੇ ਸੁਪਨੇ ਵਿੱਚ ਵੀ ਵਾਹਿਗੁਰੂ ਹੀ ਆਉਂਦਾ ਹੈ।
ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ, ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ, ਇਹ ਜਥੇ ਦੇ ਤਕਰੀਬਨ ਸਿੰਘਾਂ ਨੂੰ ਪਤਾ ਹੈ ਵੀ ਘੰਟਾ ਦੋ ਘੰਟੇ ਸਰੀਰ ਨੂੰ ਆਰਾਮ ਦਿੰਦੇ ਸਨ, ਸਾਰੀ ਦਿਹਾੜੀ ਪ੍ਰਚਾਰ ਪ੍ਰਸਾਰ ਵਿੱਚ ਕੱਢਣੀ, ਔਰ ਜਦੋਂ ਲੇਟਣਾ ਉਸ ਵਕਤ ਵੀ ਨਾਮ ਹੀ ਬੁੜਬੜਾਉਣਾ। ਤੇ ਸਿੰਘਾਂ ਨੇ ਕਈ ਵਾਰ ਨਾ ਪੋਥੀਆਂ ਖੋਲ੍ਹ ਲੈਣੀਆਂ ਵੀ ਵੇਖੀਏ ਮਹਾਂਪੁਰਸ਼ ਕਿਹੜੀ ਬਾਣੀ ਪੜ੍ਹ ਰਹੇ ਨੇ। ਕੀ ਇੱਦਾਂ ਹੋ ਸਕਦਾ ਹੈ? ਕਿਉਂ ਨਹੀਂ ਹੋ ਸਕਦਾ ਭਾਈ? ਲੋਕ ਆਪਾਂ ਸੁਪਨੇ 'ਚ ਬੁੜਬੜਾਉਂਦੇ, ਗਾਲਾਂ ਕੱਢਦੇ ਵੇਖੇ ਨੇ, ਮਾੜਾ ਚੰਗਾ ਬੋਲਦੇ ਵੇਖੇ ਨੇ, ਤੇ ਨਾਮ ਕਿਉਂ ਨਹੀਂ ਪ੍ਰਫੁੱਲਤ ਹੋ ਸਕਦਾ? ਕਬੀਰ ਜੀ ਮਹਾਰਾਜ ਬੜੀ ਵਡਿਆਈ ਕਰਦੇ ਨੇ ਜਿਹਦੀ ਐਸੀ ਅਵਸਥਾ ਹੋਵੇ ਜਿਹੜਾ ਸੁੱਤਿਆਂ ਵੀ ਨਾਮ ਬੁੜਬੜਾਵੇ। ਕਬੀਰ ਸੁਪਨੇ ਹੂੰ ਬਰੜਾਏ ਕੈ, ਜਿਹੇ ਮੁਖ ਨਿਕਸੈ ਰਾਮ, ਤਾਂ ਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਕਹਿੰਦੇ ਜਿਹੜਾ ਇਦਾਂ ਦਾ ਮਹਾਂਪੁਰਸ਼ ਹੈ ਦਾ ਨਾਮ ਹੀ ਬੁੜਬੜਾਉਂਦਾ ਹੈ, ਲੇਟਿਆ ਹੋਇਆ ਵੀ। ਕਹਿੰਦੇ ਮੇਰੀ ਖੱਲ ਲਾਹ ਲਓ, ਮੇਰੀ ਖੱਲ ਦਾ ਜੋੜਾ ਬਣਾ ਕੇ ਉਸ ਮਹਾਂਪੁਰਸ਼ ਦੇ ਚਰਨੀ ਪਵਾ ਦਿਓ, ਇਹ ਨਾ ਦਬਾਏ ਉਹਦਾ। ਔਰ ਐਸੇ ਮਹਾਂਪੁਰਸ਼ਾਂ ਲਈ ਹੀ ਬਾਣੀ ਵਿੱਚ ਆਉਂਦਾ ਹੈ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। He himself is liberated. ਉਹ ਆਪ ਮੁਕਤ ਹੈ ਚੁਰਾਸੀ ਲੱਖ ਜੂਨਾਂ ਤੋਂ, ਔਰ ਉਹ ਭਵਸਾਗਰ ਤੇ ਲੋਕਾਈ ਨੂੰ ਸਿੱਧੇ ਰਸਤੇ ਪਾ ਕੇ ਤਾਰਨ ਆਉਂਦਾ ਹੈ, ਰੱਬ ਨਾਲ ਜੋੜ ਕੇ। ਜਿਹੜੇ ਉਹਦੇ ਸੰਗੀ ਨੇ ਉਹ ਵੀ ਤਰ ਜਾਂਦੇ ਨੇ। ਜਿਵੇਂ ਬੇੜੀ 'ਚ ਬਹੀਏ ਤੇ ਪੂਰ ਦਾ ਪੂਰ ਹੀ ਪਾਰ ਲੰਘ ਜਾਂਦਾ ਹੈ। ਇਹ ਮਲਾਹ ਦੀ ਤਾਕਤ ਹੈ, ਸਾਰਿਆਂ ਨੂੰ ਹੀ ਸਮੁੰਦਰੋਂ ਪਾਰ ਲੈ ਜਾਂਦਾ ਹੈ। ਤੇ ਜੇ ਆਪ ਕੋਈ ਤਰ ਕੇ ਲੰਘਣ ਲੱਗੇ, ਵੱਡੀ ਗੱਲ ਹੈ, ਇੱਕ ਦੋਵਾਂ ਨੂੰ ਲੰਘਾ ਲਵੇਗਾ, ਸਾਰੇ ਨਹੀਂ ਨਾ ਲੰਘਣੇ, ਤੇ ਕਈ ਆਪ ਵੀ ਡੁੱਬ ਜਾਂਦੇ ਨੇ। ਸੰਤ ਉਹ ਹੈ ਜਿਹੜਾ ਆਪ ਮੁਕਤ ਹੈ ਔਰ ਸੰਗੀਆਂ ਨੂੰ ਵੀ ਪਾਰ ਲੈ ਜਾਂਦਾ ਹੈ।